ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਕਾਇਮ ਰੱਖੂ ਪੰਜਾਬ ਦੀ ਸ਼ਾਨ, ਪੰਜਾਬ ਦਾ ਪੁੱਤ।
ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ।
ਵੀਰੇ, ਕਲਮਾਂ ਦੇ ਲਾਇਸੈਂਸ ਨਹੀਂ ਹੁੰਦੇ। ਓਏ, ਕਲਮਾਂ ਦੇ ਲਾਇਸੈਂਸ ਨਹੀਂ ਹੁੰਦੇ।
ਕਾਇਮ ਰੱਖੂ ਪੰਜਾਬ ਦੀ ਸ਼ਾਨ, ਪੰਜਾਬ ਦਾ ਪੁੱਤ।
ਅੱਗੇ ਲੀਡ 20,000 ਦੀ, ਅੱਜ ਮਾਨ ਸਾਹਿਬ ਦੇ ਆਉਣ ਨਾਲ ਇਹ ਲੀਡ 30,000 ਦੀ ਕਰ ਦਿਓ। ਤਗੜੇ ਹੋ ਕੇ ਆਪਦੇ ਭਰਾ ਨੂੰ ਲੋਕ ਸਭਾ 'ਚ ਭੇਜ ਦਿਓ ਤੇ ਮੁੜ ਕੇ ਗੁੰਡੇ ਹਾਲ ਕਰਨਾ ਤੁਹਾਡੇ ਭਰਾ ਦਾ।
ਪਿਆਰ ਦੇ ਰਹੇ ਹੋ ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ। ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ, ਸੁਖਬੀਰ ਬਾਦਲ ਨੇ ਛਤਰੀ ਲਵਾ ਰੱਖੀ ਹੈ ਬਾਹਰ, ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ, "How much is the temperature?" ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." "Oh my God, it's too hot." ਜਦੋਂ 30, 30, 32 ਹੋਇਆ, ਉਦੋਂ ਦੱਸਿਓ, 2 ਕੁ ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਆ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ ਹੈ। ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ ਹੈ, ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਨਹੀਂ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਹੈ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13 ਜ਼ੀਰੋ, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫੇਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ।
ਬਹੁਤ ਕਢਾਈਆਂ, ਹੁਣ ਪਰਮਾਤਮਾ ਫਿਰ ਕੁਝ ਨਾ ਕੁਝ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਦਾ, ਭਗਵੰਤ ਮਾਨਾ ਇੰਨਾ ਪਿਆਰ ਆ, ਗਲਾ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ, ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। 40,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਬੰਦਾ ਵੀ ਕਹਿ ਦੇ 1 ਰੁਪਈਏ ਦਾ ਆਵਾਜ਼ਾਰ ਹੋਵਾਂ, 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਐਮਐਲਏ ਤੋਂ ਸਿਫਾਰਿਸ਼ ਲਵਾਉਣੀ ਪਈ ਹੋਵੇ। ਆਹ ਸੜਕਾਂ ਤੇ ਵੀ ਉਹ ਜਾਂਦੇ ਹੋ, ਆਹ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਵੀ ਉਹ ਸਭ ਤੋਂ ਬੈਸਟ ਗੱਡੀਆਂ, ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ, ਕਿਉਂਕਿ ਆਹ ਜਿਹੜੀਆਂ ਐਸਐਚਓ ਨੂੰ ਗੱਡੀਆਂ ਮਿਲੀਆਂ ਨੇ, ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਚਓ ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਾਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਛਕੜਾ ਹੁੰਦੀ, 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 ਜਦੋਂ ਤੱਕ ਉਹ ਐਸਐਚਓ ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਤੇ 16 ਬੰਦ ਕਰਤੇ ਬਾਈ, 16 ਟੋਲ ਪਲਾਜ਼ੇ ਪੰਜਾਬ 'ਚ ਬੰਦ ਕਰਤੇ। ਉਹਦੇ ਨਾਲ 58,77,000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ। ਆ ਹੁਣ ਜਿਹੜੇ ਬਾਕੀ ਨੇ, ਆ ਜਿਹੜੇ ਤੁਹਾਨੂੰ ਆਲੇ ਦੁਆਲੇ ਜੇ ਪੈਂਦੇ ਨੇ, ਮੈਂ ਦੇਖ ਕੇ ਆਇਆ, ਦੋ ਤਿੰਨ ਤਾਂ ਹੁਣ ਅੱਜ ਹੀ ਦੇਖ ਕੇ ਆਇਆ, ਉਹਨਾਂ ਤੇ ਮੇਰੀ ਅੱਖ ਹੈ। ਜਿੱਦੇ ਥੋੜੀ ਜਿਹੀ ਵੀ ਗਲਤੀ ਕੀਤੀ, ਕਹਾਂਗੇ ਚੱਕੋ ਬੋਰੀ ਬਿਸਤਰਾ ਵੀ ਚਲੋ ਸ਼ਾਬਾਸ਼, ਬਹੁਤ ਹੋ ਗਿਆ। ਸੋ ਵੀਰੋ, ਇਹ ਕੰਮ ਮੈਂ ਤੁਹਾਡੇ ਕਰਕੇ ਕਰਦਾ, ਇਹ ਮੈਂ ਜੇ ਤੁਸੀਂ ਮੈਨੂੰ ਪੈਨ ਦਿੱਤਾ ਹੋਇਆ ਤਾਂ ਕਰਦਾ, ਨਹੀਂ ਮੈਂ ਕਿਵੇਂ ਕਰ ਸਕਦਾ ਸੀ? ਕੈਸਟਾਂ ਸੀਡੀਆਂ 'ਚ ਵੀ ਮੈਂ ਗੱਲਾਂ ਤਾਂ ਇਹੀ ਕਰਦਾ ਸੀ, ਪਰ ਉਦੋਂ ਮੇਰੇ ਕੋਲ ਤੁਸੀਂ ਪੈਨ ਨਹੀਂ ਸੀ ਦਿੱਤਾ, ਉਦੋਂ ਮੇਰੇ ਕੋਲ ਕੋਈ ਪਾਵਰ ਨਹੀਂ ਸੀ ਕਿ ਮੈਂ ਕੁਝ ਬਦਲਾਅ ਲਿਆ ਸਕਾਂ। ਹੁਣ ਪਾਵਰ ਹੈ, ਹੁਣ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਆ ਦੇਖੋ, ਕਾਂਗਰਸੀਆਂ ਦਾ ਪਤਾ ਹੀ ਲੱਗ ਰਿਹਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਖੜਾ ਹੈ। ਇੱਧਰਲਾ ਚੱਕ ਕੇ ਉੱਧਰ ਮਾਰਿਆ, ਉੱਧਰਲਾ ਚੱਕ ਕੇ ਇੱਧਰ ਮਾਰਿਆ, ਉਹਨੂੰ ਤਾਂ ਪਤਾ ਹੀ ਲੱਗ ਰਿਹਾ। ਅਕਾਲੀ ਦਲ, ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ, ਉਹ ਤਾਂ ਉਹਦਾ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ।